ਬੀਤੇ ਦਿਨੀ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਪਿਤਾ ਲਾਲ ਸਿੰਘ ਜੀ ਸਵਰਗਵਾਸ ਹੋ ਗਏ ਸਨ। ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਵਿਸ਼ਵ ਪ੍ਰਸਿੱਧ ਪੰਜਾਬੀ ਸਿੰਗਰ ਅਤੇ ਅਦਾਕਾਰ ਬੱਬੂ ਮਾਨ ਪਹੁੰਚੇ, ਜਿਨ੍ਹਾਂ ਦੇ ਵੱਲੋਂ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਭਾਵੁਕ ਮਾਹੌਲ ਸੀ ਇਸ ਸਮੇਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਦੁੱਖਾਂ ਦਾ ਪਹਾੜ ਪਿਛਲੇ ਦਿਨੀ ਗੁਰਦੇਵ ਸਿੰਘ ਦੇਵਮਾਨ ਤੇ ਟੁੱਟ ਪਿਆ ਸੀ ਤੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਘਰ ਬੱਬੂ ਮਾਨ ਪਹੁੰਚੇ ਨੇ। ਪਰਿਵਾਰ ਦੇ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਜ਼ਿੰਦਗੀ ਜਿੰਨੀ ਮਿਲ ਜੇ ਉਨੀ ਥੋੜ੍ਹੀ ਹੁੰਦੀ ਹੈ ਔਰ ਮਾਂ ਬਾਪ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਤੇ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ।
ਹਰੇਕ ਮਾਂ ਬਾਪ ਦਾ ਸੁਪਨਾ ਹੁੰਦਾ ਵਿਧਾਇਕ ਬਣੇ ਨੇ।
ਹਾਂ, ਪੂਰਾ ਹੋ ਗਿਆ ਉਹਨਾਂ ਦਾ। ਹਾਂ, ਤੇ ਦੇਵ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕਰ ਹੈ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਤੋਂ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ ਬਾਪ ਦਾ ਕਰਮ ਹੁੰਦਾ। ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਂਦੀ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਹੈ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ 'ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ ਬਾਪ ਦਾ ਕਰਮ ਹੈ।
ਵਿਧਾਇਕ ਕੋਲ ਪਹੁੰਚੇ, ਕਿੰਨੇ ਟਾਈਮ ਤੋਂ ਜਿਹੜੇ ਨੇ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ, 25 ਸਾਲ ਹੋ ਗਏ, 25 ਸਾਲ। ਹਾਂ।
ਬਿਲਕੁਲ ਮਾਨ ਸਾਹਿਬ, ਇੱਕ ਮਾਂ ਬਾਪ ਦਾ ਜਿਹੜਾ
ਪੰਜਾਬ ਦੇ ਮੌਜੂਦਾ ਕਿਸਾਨਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ, ਪੰਜਾਬ ਦੇ ਮੌਜੂਦਾ ਕਿਸਾਨਾਂ ਦੀ?
ਦੇਖੋ ਜੀ, ਵੈਸੇ ਤਾਂ ਦੇਵ ਸਾਡਾ ਸੱਜਣ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ 'ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ 'ਤੇ ਜਾਂ ਮਿੱਤਰਤਾ ਦੇ ਤੌਰ 'ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ।
ਦਿੱਲੀ ਪੈਦਲ ਕੂਚ ਕਰਨ ਲੱਗੇ ਨੇ ਕਿਸਾਨ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਵੀ ਲੰਬਾ ਸੰਘਰਸ਼ ਕੁਝ
ਤੁਸੀਂ ਕੀ ਚਾਹੁੰਦੇ ਹੋ ਵੀ ਹੋਣਾ ਚਾਹੀਦਾ ਕੂਚ? ਤੁਸੀਂ ਵੀ ਤਾਂ ਨਾਲ ਹੀ ਹੋ ਪੰਜਾਬ ਦੇ।
ਨਹੀਂ ਅਗਰ
ਤੁਸੀਂ ਚਾਹੁੰਦੇ ਹੋ ਕਿਸਾਨਾਂ ਨੂੰ ਫਸਲਾਂ ਦਾ ਮੁੱਲ ਮਿਲੇ, ਮਜ਼ਦੂਰਾਂ ਦੀ ਦਿਹਾੜੀ ਫਿਕਸ ਹੋਵੇ।
ਹਾਂ, ਉਹ ਤਾਂ
ਮੈਂ ਤਾਂ ਦੋਏ ਚੀਜ਼ਾਂ ਮੰਗਦਾ ਹਮੇਸ਼ਾ ਕਿ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ।
ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਉਹਨਾਂ ਦਾ ਵੀ ਚਿੱਤ ਕਰਦਾ ਚੰਗਾ ਘਰ ਹੋਵੇ, ਟੈਲੀਵਿਜ਼ਨ ਲੱਗਿਆ ਹੋਵੇ, ਸਕੂਟਰ ਹੋਵੇ ਜਾਂ ਕਾਰ ਹੋਵੇ। ਉਹ ਤਾਂ ਹੀ ਪੋਸੀਬਲ ਹੈ ਜੇ ਉਹਨਾਂ ਦੀ ਵੀ ਦਿਹਾੜੀ ਦਾ ਰੇਟ ਫਿਕਸ ਹੁੰਦਾ।
ਤੇ ਬੀਤੇ ਦਿਨ ਰਾਸ਼ਟਰਪਤੀ ਨੇ ਵੀ ਜਿਹੜਾ ਹੈਗਾ ਸਤਿਕਾਰ ਨਾਲ ਬੇਅਦਬੀ ਕੀਤੀ ਵੀ ਤੁਸੀਂ ਜਿਹੜਾ ਸਮਰਪਣ ਮੇਲਾ ਕਰਾਉਣ ਲਈ ਤੁਸੀਂ ਦੇ ਰਹੇ
ਜਿਹੜਾ ਪਿੰਡ 'ਚ ਜੰਮਿਆ ਨਾ, ਉਹ ਜਿੱਥੇ ਮਰਜ਼ੀ ਚਲੇ ਜਾਵੇ, ਉਹ ਜਿੰਨਾ ਮਰਜ਼ੀ ਭਟਕ ਜੇ, ਉਹ ਜਿੰਨੀ ਮਰਜ਼ੀ ਤਰੱਕੀ ਕਰ ਲੇ, ਦਿਲ ਉਹਦਾ ਉੱਥੇ ਹੀ ਖੜਕਦਾ ਤੇ ਅਲਟੀਮੇਟਲੀ ਬੰਦਾ ਬੋਲਦਾ ਆਪਣੇ ਬਾਰੇ, ਆਪਣੇ ਬਾਰੇ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।
ਬਹੁਤ ਤਕਲੀਫ ਵਾਲਾ ਸਮਾਂ ਹੈ। ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ 90 ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ, ਫਾਨੀ ਸੰਸਾਰ ਤੋਂ ਚਲੇ ਗਏ ਔਰ ਅੱਜ ਸਾਡੇ ਭਰਾਵਾਂ ਵਰਗੇ ਯਾਰ, ਸਾਡੇ ਬਹੁਤ ਹੀ ਸਤਿਕਾਰਯੋਗ ਬੱਬੂ ਮਾਨ ਜੀ ਅੱਜ ਮੇਰੇ ਕੋਲੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ। ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੌਫੀਕ ਦੇਵੇ, ਹੋਰ ਵੀ ਬਹੁਤ ਵੱਡਾ ਨਾਂ ਰੋਸ਼ਨ ਕਰੇ। ਔਰ ਮੇਰੇ ਪਿਤਾ ਜੀ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ, ਕਰਮ ਨਾਲ ਜੁੜੇ ਰਹੇ। ਅਸੀਂ ਛੇ ਭਰਾ ਦੋ ਭੈਣਾਂ, ਸਾਨੂੰ ਉਹਨਾਂ ਨੇ ਪਾਲਿਆ ਔਰ ਪੜ੍ਹਾਇਆ। ਮੈਂ ਹੁਣ ਵੀ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ। ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ, ਮਾਂ ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰਨ, ਜਿਵੇਂ ਬਤੌਰ MLA ਸੇਵਾ ਕਰ ਰਹੇ ਹਾਂ, ਤਾਂ ਆਮ ਕੱਚਿਆਂ ਘਰਾਂ ਤੋਂ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਮੁਕਾਮ 'ਤੇ ਪਹੁੰਚਣ ਤਾਂ ਮਾਂ ਬਾਪ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ। ਸੋ ਉਹਨਾਂ ਨੇ ਅਖੀਰਲਾ ਸਮਾਂ ਦੇਖਿਆ ਔਰ ਨਾਭਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਰਿਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਰਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ, ਉਹ ਨਾਭਾ ਦੀ ਸੰਗਤ, ਨਾਭਾ ਵਿਧਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ, ਹਮੇਸ਼ਾ ਰਿਣੀ ਰਵਾਂਗੇ। ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਸੱਚੇ ਪਾਤਸ਼ਾਹ, ਜੋ ਉਹਨਾਂ ਦਾ ਸੁਪਨਾ ਸੀ, ਅਕਸਰ ਸਾਨੂੰ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਬੇਟਾ ਕਰਮ 'ਤੇ ਵਿਸ਼ਵਾਸ ਕਰੋ, ਮਿਹਨਤ ਦੇ ਵਿੱਚ ਵਿਸ਼ਵਾਸ ਕਰੋ ਔਰ ਆਪਣਾ ਰਸਤਾ ਬਣਾਓ ਔਰ ਕਦੇ ਕਿਸੇ ਨੂੰ ਤਕਲੀਫ ਨਾ ਦਿਓ, ਕਦੇ ਕਿਸੇ ਦਾ ਮਾੜਾ ਨਾ ਸੋਚੋ, ਕਦੇ ਕਿਸੇ ਗਰੀਬ ਨਾਲ ਮਾੜਾ ਨਾ ਕਰੋ। ਸੋ ਉਹਨਾਂ ਦਾ ਜੋ ਦਿੱਤਾ ਸਾਨੂੰ ਬਹੁਤ ਵੱਡਾ ਗੁਣ ਹੈ, ਉਹ ਨਾਲ ਲੈ ਕੇ ਚੱਲਾਂਗੇ ਔਰ ਹਮੇਸ਼ਾ ਆਪਣੀ ਯਾਦਾਂ ਦੇ ਵਿੱਚ ਉਹਨਾਂ ਨੂੰ ਤਾਜ਼ਾ ਰੱਖਾਂਗੇ।
ਹੋ। ਦੁੱਖ ਦੀ ਘੜੀ ਵਿੱਚ ਦੁੱਖ ਸਾਂਝਾ ਕਰਨ ਲਈ 25 ਸਾਲ ਤੱਕ ਤੁਹਾਡੇ।
ਮਾਨ ਸਾਹਿਬ ਸਾਡਾ ਪਰਿਵਾਰ ਹੈ, ਮੇਰੇ ਭਰਾ ਨੇ, ਸਾਡੇ ਮਿੱਤਰ ਨੇ ਔਰ ਲੰਮਾ ਸਮਾਂ 25 ਸਾਲ ਪੁਰਾਣਾ ਸਾਡਾ ਜਿਹੜੀ ਮਿੱਤਰਤਾ ਹੈ। ਅੱਜ ਵਿਸ਼ੇਸ਼ ਤੌਰ 'ਤੇ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।